ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ,
ਧਰ ਲੋ ਫਿਰ ਚਾਹ, ਪੰਮਾ ਬਾਈ ਜੀ ਆ ਗਏ ਨੇ।
ਤੇ ਬੈਠੇ ਹੋ ਵੀ ਨਾ। ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ। ਮੈਂ ਕਿਹੜਾ ਗੇਜੇ ਨਾਲੋਂ ਘੱਟ ਆ।
ਜੱਗਾ ਠੋਕਿਆ ਬਾਈ ਜੀ, ਮਾਰਿਆ ਲੀਲੀ ਫੀਲੀ ਭੜਕਾਏ, ਤਾਂ ਹੀ ਤਾਂ ਕਹਿੰਦੇ ਆ।
ਵਾਸ਼ਿੰਗ ਪਾਊਡਰ ਪੰਮਾ, दूध सी ਸਫੇਦੀ ਪੰਮਾ ਲੈ ਆਏ। ਦੇ ਰਹਿਣ ਵਾਲੇ।
ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਨੰਬਰ ਆਈਡੀ ਮੰਗੀ।
ਅੱਛਾ, ਉਹ ਨਹੀਂ, ਉਹ ਤਾਂ ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈ।
ਤੁਸੀਂ ਦੱਸ ਸਕਦੇ ਹੋ? ਮੈਂ ਸਵਾਲ।
ਤੁਸੀਂ Warning 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊ, ਇਹ ਤਾਂ ਹੀ ਰੱਖਿਆ ਹੋਇਆ।
ਅੱਛਾ,
ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ। ਕਹਿੰਦਾ ਇਹ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ।
ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਨੰਬਰ ਆਈਡੀ ਮੰਗੀ।
ਇੱਥੋਂ ਦੇ ਰਹਿਣ ਵਾਲੇ। ਅੱਛਾ, ਉਹ ਨਹੀਂ, ਉਹ ਤਾਂ ਚੌੜ ਵਾਲੀਆਂ ਗੱਲਾਂ ਨਹੀਂ।
ਹਾਂਜੀ,
ਮੇਰੇ ਤੁਹਾਨੂੰ ਲੱਗਦਾ ਵੀ ਮੈਨੂੰ ਕਿਸੇ ਪੰਮੀ ਪੁੰਮੀ ਦੀ ਭਾਲ ਹੋਣੀ ਆ?
ਤੁਸੀਂ ਦੱਸ ਸਕਦੇ ਹੋ?
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈ।
ਮੈਂ ਸਵਾਲ, ਜਿਵੇਂ ਨਵਾਜ਼ੁਦੀਨ ਸਿੱਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ ਰੋਮਾਂਟਿਕ ਰੋਲ ਆਏ ਪੂਰੇ ਦੂਜੇ ਲੋਟ ਬਣ ਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ ਸੈਕਟਰ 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 ਸਤਾਰਾਂ, ਸੈਕਟਰ ਸਤਾਰਾਂ ਸ਼ੁਰੂ ਹੋ ਰਹੀ ਹੈ।
ਅੱਛਾ
ਤੁਸੀਂ Warning 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊ, ਇਹ ਤਾਂ ਹੀ ਰੱਖਿਆ ਹੋਇਆ।
ਅੱਛਾ,
ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ।
ਅੱਛਾ ਪ੍ਰਿੰਸ ਬਾਈ ਜੀ, ਜਿਵੇਂ ਵੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਇਹ
ਇਹ ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਤਾਇਆ, ਮੈਂ ਕਿਹਾ ਤਾਇਆ ਨਹੀਂ, ਚਾਚਾ ਵਾ ਨਾ, ਉਹ ਨਿਊਜ਼।
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨਣ ਆਉਂਦੀ ਸੀ। ਉਹਨੇ ਮੇਰੇ ਦਾਦੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ। ਉਹ ਮਾਤਾ ਕਹਿੰਦੇ ਆ ਵੀ ਪੰਜ ਚਾਰ ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ। ਸੁਣਿਆ ਮੈਂ, ਅਸੀਂ ਉਹਨੂੰ ਪੁੱਛਦੇ ਹੁੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਫੁਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ?
ਹੂੰ
ਵੀ ਉਹੀ ਆ, ਉਹ ਬੜੀ ਖੁਸ਼ ਹੁੰਦੀ ਸੀਗੀ ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਦੇ ਆ ਵੀ ਦੁਬਾਰਾ।
ਵਰਦਾਨ ਮਿਲ ਗਿਆ ਗੁਆਂਢੀਆਂ ਨੂੰ।
ਬਸ ਬਸ
ਬਾਈ ਜਦੋਂ ਹਥਿਆਰ ਫੜਦੇ ਨੇ ਹੱਥ। ਬਾਈ ਗਿੱਪੀ ਹੁਣਾਂ ਦੇ ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੋ ਜਿਹੀ ਆ ਜਦੋਂ ਵਿਚਰਦੇ ਹੋ?
ਹਾਂਜੀ। ਨਹੀਂ ਵਾਹਿਗੁਰੂ ਦੇਖੋ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਨੂੰ ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਮੈਂ ਐਕਸਾਈਟਮੈਂਟ 'ਚ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਤੇ ਬੈਠੇ।
ਜੀ।
ਮੈਂ ਦਵਾ ਦਵਾ ਨਾ ਪਰਲੇ ਪਾਸੇ ਜਾ ਵੜਾਂ ਦੂਜੇ ਆਫਿਸ ਵਾਲੇ ਪਾਸੇ। ਬਾਈ ਮੈਨੂੰ ਕਹੋ, ਪ੍ਰਿੰਸ ਕਿੱਥੇ ਆ, ਇੱਧਰ ਆ, ਇੱਧਰ ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ। ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ ਇਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ।
ਫਿਰ ਮੈਨੂੰ ਉਦੋਂ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ। ਤੇ ਉਦੋਂ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ ਪੰਦਰਾਂ ਕੁ ਦਿਨ, ਅਸੀਂ ਦਸ ਕੁ ਦਿਨ ਮੈਕਸੀਕੋ ਵੀ ਲਾਏ ਆ।
ਹਾਂਜੀ।
ਵਾਹ ਸ਼ੰਦਾ ਤੇ ਮੈਂ ਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੁੰਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ ਆ ਜਾ, ਪੰਮੇ ਤਾਏ ਇੱਧਰ ਆ ਜਾ, ਐਂ ਕਰਕੇ ਰਿਹਾ ਮੈਂ।
ਬਈ ਚੌਦਾਂ ਸਾਲ ਤੁਸੀਂ ਕਿਹਾ ਮੈਂ ਕੰਮ ਕੀਤਾ ਸੀ ਕੱਪੜਿਆਂ ਦਾ, ਤੇ ਅੱਜ ਐ ਤਾਂ ਨਹੀਂ ਜੀ ਕਰਦਾ ਵੀ ਕਾਸਟਿੰਗ ਦੇ ਹੁਣ ਜਿਹੜੇ ਕੱਪੜੇ ਨੇ ਉਹ ਵੀ ਮੈਂ ਸੈਟਿੰਗ ਹੋਵੇ ਮੇਰੀ ਪਸੰਦ ਹੈ?
ਹੂੰ ਹੂੰ ਵੀਰੇ ਕਰਦਾ ਹੁੰਦਾ ਮੈਂ, ਨਾ ਨਾ ਮੈਂ ਪਾ ਜਾਂਦਾ ਸਕੀਮ ਦੀ ਵੀ ਨਹੀਂ ਨਹੀਂ ਤੂੰ ਆਏ ਪਾਈ ਤੂੰ, ਜਿਵੇਂ ਅੱਜ ਬਾਈ ਦਾ ਕਿੱਡੀ ਘੈਂਟ ਡਰੈਸ ਪਾਈ ਸੀ।
ਅੱਛਾ, ਤੁਸੀਂ
ਮੈਂ ਨਹੀਂ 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 ਮੈਂ ਨਹੀਂ, ਉਹ ਤਾਂ ਭਾਬੀ ਜੀ ਕਰ ਦਿੰਦੇ। ਮੈਂ ਵੈਸੇ ਕਿਹਾ ਸੀ, ਮੈਂ ਕਿਹਾ ਬਾਈ ਬਹੁਤ ਘੈਂਟ ਡਰੈਸ ਆ।
ਠੀਕ ਹੈ
ਓਕੇ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ ਹੋ?
ਨਹੀਂ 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 ਮੈਂ ਡਾਇਰੈਕਟਰ ਐਕਟਰ, ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਸਰ।
ਇੱਕ ਇੱਕ ਦੋ ਇੱਕ ਦੋ ਡਾਇਲੋਗ ਜ਼ਰੂਰ ਕਰੋ, ਜ਼ਰੂਰ ਜ਼ਰੂਰ ਡਾਇਲੋਗ ਜ਼ਰੂਰ ਪੰਮੇ ਦੇ ਪੰਮੇ
ਇੱਕ ਇੱਕ ਹਾਂ ਬਿਲਕੁਲ, ਉਹ ਨਿਰ- ਨਿਰਮਾ ਵਾਲਾ ਸਰ, ਨਿਰਮਾ।
ਹਾਂ,
ਹਾਂ, ਪੰਮੇ ਮੰਜੇ ਦੀ ਜਿਹੜੀ ਗੱਲ
ਓਕੇ। ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਬੈਠੇ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਬਈ ਇੱਕ ਆਖਰੀ
ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਇੱਕ ਵਾਸ਼ਿੰਗ ਵਾਸ਼ਿੰਗ ਵਾਲਾ ਤਾਂ ਸੀਟੀ,
ਇੱਕ ਸੀਟੀ ਵਾਲਾ ਵੀ
ਆ ਮੈਂ ਕਿਹੜਾ ਗੇਜਿਆਂ ਨੂੰ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ ਚੱਗਾ ਠੋਕਿਆ, ਲੀਲੀ ਫੀਲੀ ਭੜਕਾਏ। ਆਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ ਪੰਮਾ ਲੈ ਆਏ।
ਵਾਹ।
ਇੱਕ ਸੀਟੀ ਸੀਟੀ ਵਾਲਾ ਵੀ ਕਰ ਲਓ।
ਕਹਿੰਦਾ ਇਹ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਸਰ, ਜਿੱਦਾਂ ਕਰੈਕਟਰ ਫਿਲਮ ਵਿੱਚ ਹੈ, ਉਦਾਂ ਦਾ ਕਰੈਕਟਰ ਲਾਈਫ 'ਚ ਵੀ ਹੈ, ਜ਼ਬਰਦਸਤ ਵਾਲਾ ਜਿੱਦਾਂ ਫਿਲਮ
ਨਹੀਂ, ਰੀਅਲ ਜ਼ਿੰਦਗੀ 'ਚ ਠੋਕਰ ਖਾਣ ਦਾ ਕੰਮ, ਜਿਵੇਂ ਕਹਿੰਦੇ ਨਾ, ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ ਠੋਕਰ ਖਾਣ
ਨਹੀਂ ਹੁਣ ਨਹੀਂ ਹੈ, ਨਹੀਂ ਨਹੀਂ
ਕੋਈ ਤਾਂ
ਦਾ ਕੰਮ ਹੈਗਾ।
ਨਹੀਂ ਨਹੀਂ ਹੁਣ ਨਹੀਂ।
ਹਾਂ ਬਈ, ਕਾਲਜ ਟਾਈਮ ਦੀ ਕੋਈ ਗੱਲ ਹੋਵੇ।
ਉਹ ਕਾਲਜ ਟਾਈਮ ਵੈਸੇ ਸਾਡਾ ਚਾਲੀ ਪੰਤਾਲੀ ਜਣਿਆਂ ਦਾ ਗਰੁੱਪ ਹੁੰਦਾ ਸੀਗਾ ਤੇ ਥੀਏਟਰ ਕਰਦੇ ਸੀ ਅਸੀਂ, ਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਤੇ ਬਸ ਮਾਹੌਲ ਫੀਲਿੰਗ ਜੀ ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।